Ik Oankar ਸਿੱਖ ਧਰਮ ਦੇ ਜਾਗਤ ਜੋਤ ਅਤੇ ਸ਼ਬਦ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਇਆ ਪਹਿਲਾ ਸ਼ਬਦ ਹੈ। ਇਹ ਸ਼ਬਦ ik oankar ਦੋਹਾਂ ਚਿੰਨ੍ਹਾਂ ਦੇ ਜੋੜ ਤੋਂ ਬਣਿਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਜ ਸੌ ਅਠਾਹਠ ਵਾਰੀ ਆਇਆ ਹੈ। ਪਹਿਲਾ ਅੰਕ ਇੱਕ ਗੁਰਮਤਿ ਦੇ ਮੂਲ ਸਿਧਾਂਤ ਨੂੰ ਸਥਾਪਿਤ ਕਰਦਾ ਹੈ ਕਿ ਪਰਮਾਤਮਾ ਇੱਕ ਅਤੇ ਸਿਰਫ ਇੱਕ ਹੈ। ਵਿਦਵਾਨਾਂ ਅਨੁਸਾਰ ik oankar ਗੁਰੂ ਨਾਨਕ ਸਾਹਿਬ ਦੁਆਰਾ ਰਚਿਆ ਹੋਇਆ ਅਦੁੱਤੀ ਮੌਲਿਕ ਚਿੰਨ੍ਹ ਹੈ। ਸਿੱਖ ਧਰਮ ਦੀ ਆਰੰਭਤਾ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਸਦੀਆਂ ਤੋਂ ਚੱਲੇ ਆ ਰਹੇ ਭਰਮਾਂ ਅੰਧ ਵਿਸ਼ਵਾਸਾਂ ਨੂੰ ਤੋੜਦਿਆਂ ਕਿਹਾ ਕਿ ਬ੍ਰਹਿਮੰਡ ਦੀ ਸਿਰਜਣਹਾਰ ਸ਼ਕਤੀ ਇੱਕ ਤੇ ਕੇਵਲ ਇੱਕ ਹੈ। ਇਸ ਸਿਧਾਂਤ ਦੀ ਸਥਾਪਤੀ ਲਈ ਗੁਰੂ ਨਾਨਕ ਸਾਹਿਬ ਨੇ ik oankar ਦੀ ਰਚਨਾ ਕੀਤੀ। ਸੋ ਇਹ ਇੱਕ ਪਰਮਾਤਮਾ ਸੰਬੰਧੀ ਗੁਰਮਤਿ ਸਿਧਾਂਤ ਦਾ ਨੀਂਹ ਪੱਥਰ ਹੈ। ਸਿੱਖੀ ਦਾ ਸਭ ਤੋਂ ਪਹਿਲਾ ਐਲਾਨਨਾਮਾ ਹੈ। ਸਾਰਾ ਸਿੱਖ ਦਰਸ਼ਨ ਇਸੇ ਤੇ ਆਧਾਰਿਤ ਹੈ। ਅਗਲਾ ਚਿੰਨ੍ਹ ਹੈ ਓਅੰਕਾਰ, ਜਿਸ ਦਾ ਉਚਾਰਨ ਓਅੰਕਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਓਅੰਕਾਰ ਦੇ ਅਰਥ ਹਨ ਪਰਮਾਤਮਾ ਜੋ ਸਦਾ ਇੱਕ ਰਸ ਹੈ, ਸਰਬ ਵਿਆਪਕ ਹੈ ਅਤੇ ਉਸ ਤੋਂ ਹੀ ਸਾਰੇ ਬ੍ਰਹਿਮੰਡ ਦੀ ਉਤਪਤੀ ਹੋਈ ਹੈ। ਸਿੱਖ ਅਰਦਾਸ ਦੇ ਆਰੰਭ ਵਿੱਚ ਇਸ ਨੂੰ ਮੰਗਲ ਦੇ ਤੌਰ ਤੇ ਅੰਕਿਤ ਕੀਤਾ ਗਿਆ ਹੈ।